ਹਾਂਜੀ ਬਾਈ ਜੀ, ਆਹ ਦੇਖੋ ਤੁਸੀਂ, ਤੁਹਾਡੇ ਸਾਹਮਣੇ ਸਕਰੀਨ ਤੇ ਜੋ ਚੱਲ ਰਿਹਾ ਆ। ਮੈਂ ਸਬਜ਼ੀ ਲਾਈ ਆ ਸਬਜ਼ੀ ਵਾਲੀ ਦੁਕਾਨ ਤੇ ਆ ਕੇ। ਆ ਦੇਖੋ, ਉੱਲੀ ਲੱਗੀ ਪਈ ਆ ਸਬਜ਼ੀਆਂ ਨੂੰ, ਪੁੱਠੀਆਂ ਕਰਕੇ ਰੱਖੀਆਂ ਹੋਈਆਂ ਨੇ। ਇਹ ਦੁਕਾਨਦਾਰ ਜ਼ਿਆਦਾਤਰ ਕੀ ਕਰਦੇ ਨੇ, ਇਹਨੂੰ ਕੱਟ ਕੇ ਗਾਹਕ ਨੂੰ ਵੇਚ ਦੇਣੀ ਆ। ਆਪਾਂ ਕਹਿ ਦਿੰਦੇ ਆ ਵੀ ਫਲਾਣੀ ਫਲਾਣੀ ਬਿਮਾਰੀ ਹੋ ਗਈ ਕਿਸੇ ਨੂੰ, ਐਂ ਹੋ ਗਿਆ, ਐਂ ਹੋ ਗਿਆ। ਸੋ ਇਹਨਾਂ ਚੀਜ਼ਾਂ ਦਾ ਨਤੀਜਾ ਆਹ ਦੇਖੋ, ਟੱਕ ਜਿਹੇ ਲੱਗੇ ਹੋਏ, ਉੱਲੀ ਪਈ ਪਈ ਆ ਸਬਜ਼ੀਆਂ ਨੂੰ। ਇੱਥੇ ਸੋਚਿਆ ਜਾ ਵੀ ਜਿਹੜਾ ਸਿਹਤ ਵਿਭਾਗ ਆ, ਉਹ ਸੁੱਤਾ ਪਿਆ। ਹੁਣ ਕੀ ਕਰ ਰਿਹਾ ਸਿਹਤ ਵਿਭਾਗ? ਅਫਸਰ ਇੰਨੀਆਂ ਤਨਖਾਹ ਲੈਂਦੇ ਨੇ, ਕੀ ਕਰਦੇ ਨੇ ਉਹ? ਆ ਤੁਹਾਡੇ ਸਾਹਮਣੇ ਸਕਰੀਨ ਦੇਖੋ, ਕਿਵੇਂ ਉੱਲੀ ਲੱਗੀ ਪਈ ਆ। ਕੋਈ ਗਾਹਕ ਆ ਗਿਆ, ਇਹਨਾਂ ਨੇ ਕੱਟ ਕੇ ਐਂ ਉਹਨਾਂ ਨੂੰ ਦੇ ਦੇਣੀ ਆ। ਅਗਲੇ ਨੇ ਸਬਜ਼ੀ ਬਣਾਉਣੀ ਆ ਘਰੇ ਜਾ ਕੇ, ਪਰਿਵਾਰ ਬਿਮਾਰ ਹੁੰਦਾ। ਇਹ ਸਬਜ਼ੀਆਂ ਵੇਚਣ ਵਾਲੇ ਮੁਨਾਫੇ ਦੀ ਖਾਤਰ ਇਹ ਨਹੀਂ ਸੋਚਦੇ ਵੀ ਇਹ ਸਬਜ਼ੀ ਇਕੱਲੇ ਇੱਕ ਵੱਡੇ ਬੰਦੇ ਨਹੀਂ, ਉਸ ਪਰਿਵਾਰ ਨੇ, ਉਹਦੇ ਬੱਚਿਆਂ ਨੇ ਵੀ ਖਾਣੀ ਆ। ਇਹ ਕਿਉਂ ਨਹੀਂ ਇਹ ਲੋਕਾਂ ਨੇ ਤਰਸ ਖਾਂਦੇ ਹੈਗੇ? ਤੇ ਜਿਹੜਾ ਸਿਹਤ ਵਿਭਾਗ ਕਿਉਂ ਸੁੱਤਾ ਪਿਆ ਵਾ? ਰਿਸ਼ਵਤਖੋਰੀ, ਘਟੀਆ ਹਰਕਤਾਂ ਇਹਨਾਂ ਲੋਕਾਂ ਦੀਆਂ ਖੂਨ ਦੇ ਵਿੱਚ ਰਚੀਆਂ ਹੋਈਆਂ ਨੇ ਅਫਸਰਾਂ ਦੇ। ਮੈਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀਆਂ ਨੇ, ਪਰ ਬੜੇ ਅਫਸੋਸ ਦੀ ਗੱਲ ਆ, ਇਹ ਬੜੀ ਮਾੜੀ ਗੱਲ ਆ ਵੀ ਸੜੀਆਂ ਹੋਈਆਂ ਸਬਜ਼ੀਆਂ ਉਹ ਕੱਪੜੇ ਨਾਲ ਸਾਫ਼ ਕਰਕੇ, ਉੱਤੋਂ ਕੱਟ ਕੇ, ਧੋ ਕੇ ਲੋਕਾਂ ਨੂੰ ਵਰਤਾ ਦਿੰਦੇ ਵੀ ਲੈ ਜਾਓ। ਇਹ ਕੁਦਰ।